ਕੰਪੀਟੀਸ਼ਨ ਕਰਵਾਇਆ ਗਿਆ। ਉਸ ਕੰਪੀਟੀਸ਼ਨ ਦੇ ਵਿੱਚ ਵੀ ਕਹਿੰਦੇ bullet ਨੇ ਪਹਿਲਾ ਸਥਾਨ ਹਾਸਲ ਕੀਤਾ। bullet ਦੇ ਦਾਦਾ ਜੀ ਨੂੰ ਵੀ ਕਬੱਡੀ ਦਾ ਸ਼ੌਂਕ ਹੈ। ਲਓ ਸਾਹਮਣੇ ਪੈਂਦੀ ਰੇਡ ਤੇ ਆਹ ਦੋ ਖਿਡਾਰੀਆਂ ਦੇ ਦਰਮਿਆਨ, ਹਰਜੋ ਪਾਸੇ ਹਰਜੋ ਪਾਸੇ, ਇਹ ਕਹਿੰਦੇ ਧਾਕੜਾ ਗੋਗੜੀ ਵਾਲਾ ਤੇ ਦੋ ਖਿਡਾਰੀਆਂ ਦੇ ਦਰਮਿਆਨ ਲੱਗਾ ਪਿਆ ਜ਼ੋਰ, ਲੱਗਾ ਪਿਆ ਜ਼ੋਰ, ਲੱਗਾ ਪਿਆ ਜ਼ੋਰ। ਲੈ ਵੀ ਦਰਸ਼ਕ ਵੀਰੋ, ਤਾੜੀਆਂ ਮਾਰਿਓ ਜ਼ੋਰਦਾਰ। ਆਓ ਕਹਿੰਦੇ ਆਓ ਮਨਜੀਤ ਕਹਿੰਦੇ ਨਵੇਂ ਪਿੰਡ ਆ, ਨਵਾਂ ਪਿੰਡ ਫਤਿਹਪੁਰ ਦੀ ਧਰਤੀ, ਮਾਝੇ ਦਾ ਗੱਭਰੂ ਕਬੱਡੀ ਪਾ ਰਿਹਾ। ਮਨਜੀਤ ਤੇ ਕਹਿੰਦੇ ਵਨ ਮੈਨ ਆਰਮੀ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ, ਲੱਗਾ ਹੋਇਆ ਜ਼ੋਰ। ਆਓ ਵੱਜਦੇ ਹੋਏ ਧੱਕੇ, ਧੌਲਾਂ ਤੇ ਤਫੇ। ਨਿਊਜ਼ੀਲੈਂਡ ਦੀਆਂ ਸਿੱਖ ਖੇਡਾਂ, ਤਾਰਾ ਸਿੰਘ ਜੀ ਬੈਂਸ, ਦਲਜੀਤ ਸਿੰਘ ਜੀ ਸਿੱਧੂ, ਉਹਨਾਂ ਦੇ ਸਾਰੇ ਸਾਥੀਆਂ ਨੂੰ ਮੁਬਾਰਕਬਾਦ ਹੈ। ਆਓ ਪਈ ਹੋਈ ਰੇਡ ਤੇ ਕਬੱਡੀ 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 ਕਬੱਡੀ, ਇੱਥੇ ਰੱਖ, ਇੱਥੇ ਰੱਖ। ਆਓ ਨਜ਼ਾਰਾ ਖੇਡ ਕਬੱਡੀ ਦਾ, ਦੁਨੀਆ ਖੁਸ਼।
ਸਿਰਾ।
ਆਓ ਚਾਰ ਜਾਫੀ ਕਹਿੰਦੇ ਮਾਰਦੇ ਪੱਟਾਂ ਤੇ ਥਾਪੀਆਂ, ਕੌਣ ਬੱਲੇ ਬੱਲੇ ਕਰਾਵੇਗਾ ਕਿ ਪੀਲੇ ਪੈਕਟ ਦੁੱਧ ਦੇ ਪੀ ਕੇ ਕੌਡੀ ਨਹੀਂ ਉਹ ਖੇਡ ਹੁੰਦੀ, ਪੈਰ ਲਾਈਨ ਤੇ ਆ ਜਾਂਦਾ ਜਦ ਗੱਭਰੂ ਦੀ ਰੇਡ ਹੁੰਦੀ, ਵਿੱਚ ਪਿੜਾਂ ਦੇ ਪੈਣ ਪੜਾਕੇ, ਕੰਨ ਗੂੰਜਦੇ ਥਾਪੜਿਆਂ ਨਾਲ, ਕੈਰਮ ਬੋਰਡ ਖੇਡਦੇ ਯੈਂਕੇ, ਮਰਦ ਖੇਡਦੇ ਖਤਰਿਆਂ ਨਾਲ। ਲਓ ਕਹਿੰਦੇ
ਬਬਲੀ ਰਾਏ ਵੱਲੋਂ ਪੰਜਾਹ ਡਾਲਰ ਆ ਜਿਹੜੇ ਉਹ ਰੇਡਰ ਦੇ ਲਈ ਆ ਗਏ ਆ। ਸੁਨੀਲ ਦੇ ਲਈ ਪੰਜਾਹ ਡਾਲਰ ਦਾ ਮਾਣ ਸਨਮਾਨ ਹੈ ਮੇਰੇ ਵੀਰੋ। ਉਧਰ ਗੁਰਜੀਤ ਸਿੰਘ ਜੀ ਪੁਰੇਵਾਲ, ਪੁਰੇਵਾਲ ਪਰਿਵਾਰ ਦਾ ਮੇਰੇ ਵੀਰੋ ਵੱਡਾ ਯੋਗਦਾਨ ਕਬੱਡੀ ਦੀ ਦੁਨੀਆ ਦੇ ਵਿੱਚ ਰਿਹਾ। ਲਓ shillu ਦੀ ਟੱਕਰ ਹੈ, ਵੱਡੀ ਟੱਕਰ ਹੈ। ਇੱਕ ਪਾਸੇ ਮਾਲਵੇ ਵਾਲਿਆਂ ਦਾ ਰੇਡਰ ਹੈ, ਆਹ ਧੌਲ ਮਾ ਤਿਆਰ ਨੇ। ਇੱਕ ਪਾਸੇ ਟੀਮ ਕਹਿੰਦੇ ਰਾਮੋ ਵਾਲੀ ਜੱਗੀ ਹੁਣਾਂ ਦੀ ਹੈ, ਰਾਏ ਸਰੀਆ ਹਰਪ੍ਰੀਤ ਹੈ ਤੇ ਨਾਲ ਕਹਿੰਦੇ ਬੱਬੂ ਵਰਗੇ ਹੈ ਤੇ ਪਿਰਤੇ ਹੁਣੀ ਹੈ। ਹੁਣ ਟੱਕਰ ਵੱਡੀ ਹੈ। shillu ਦਾ ਆ ਅੰਦਾਜ਼, ਆ ਅੰਦਾਜ਼ ਲੋਕਾਂ ਦੇ ਦਿਲ ਜਿੱਤਦਾ, ਆ ਅੰਦਾਜ਼ ਲੋਕਾਂ ਦੇ ਦਿਲ ਜਿੱਤਦਾ ਮੇਰੇ ਵੀਰੋ। shillu ਤੇ ਦੂਜੇ ਪਾਸੇ ਮੈਨੂੰ ਲੱਗਦਾ ਵੀ ਹੁਣ ਗੱਲ, ਹੁਣ ਗੱਲ, ਹੁਣ ਗੱਲ ਕਸੂਤੀ ਹੈ, ਹੁਣ ਗੱਲ ਕਸੂਤੀ ਹੈ।
ਕਿਆ ਬਾਤ ਹੈ ਬਾਈ।
ਆ ਬਣਾ ਦੇ ਮੈਚ ਥੋੜਾ ਜਿਹਾ। ਆਓ ਖੀਰਾਂ ਵਾਲੀ ਆ bullet ਕਬੱਡੀ ਕਬੱਡੀ ਕਰ ਰਿਹਾ ਹੈ, ਕਬੱਡੀ ਕਬੱਡੀ ਕਰ ਰਿਹਾ, ਟੱਕਰ ਇਹਦਾ ਕੋਈ ਮੁੱਲ ਨਹੀਂ। ਦੋਨੋਂ ਅੱਜ ਦੇ ਟਾਈਮ ਦੇ ਵੱਡੇ ਮੱਲ ਮਾਂ ਖੇਡ ਕਬੱਡੀ ਦੇ। ਖੀਰਾਂ ਵਾਲੀਆ bullet, shillu, shillu ਤੇ bullet ਖੀਰਾਂ ਵਾਲੀਆ, shillu ਹਰਿਆਣੇ ਵਾਲਾ ਨਿਕਲ ਗਿਆ ਹੱਥਾਂ 'ਚੋਂ ਮੇਰੇ ਵੀਰੋ।
ਏ ਕਬੱਡੀ ਕਬੱਡੀ, ਏ ਏ ਕਿਆ ਬਾਤ ਹੈ।